ਕਹਿੰਦੇ ਕੱਲ੍ਹ Sonu Sito Wala ਵੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚਿਆ ਤੇ ਉੱਥੇ ਜਾ ਕੇ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ ਗਾਣਾ ਵੀ ਸੁਣਾਇਆ, ਤੇ ਜੋ ਕਿ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਿਹਾ ਹੈ। ਆਓ ਪਹਿਲਾਂ ਤਾਂ ਸੁਣੋ ਸਿੱਧੂ ਮੂਸੇਵਾਲੇ ਦਾ ਗਾਇਆ Sonu Sito Wala ਨੇ ਗਾਣਾ।
ਜੇ ਬਾਈ ਬਾਈ ਕਹਿੰਦੀ ਦੁਨੀਆ ਨੀ ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ, ਜੇ ਬਾਈ ਬਾਈ ਕਹਿੰਦੀ ਦੁਨੀਆ ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ, ਜੇ ਬਾਈ ਬਾਈ ਕਹਿੰਦੀ ਦੁਨੀਆ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ।
ਇਸ ਦੇ ਨਾਲ ਹੀ Sonu Sito Wala ਨੇ ਸਿੱਧੂ ਮੂਸੇਵਾਲੇ ਦੀ ਸਾਰੀ ਹਵੇਲੀ ਵੀ ਦੇਖੀ ਤੇ ਜਿੱਧਰ ਟਰੈਕਟਰ ਵਗੈਰਾ ਖੜੇ ਹੁੰਦੇ ਆ ਉਹ ਵੀ ਸਾਰਾ ਕੁਝ ਦੇਖ ਕੇ ਦੇਖੋ, ਸਾਰੇ ਹਵੇਲੀ ਵਿੱਚ ਘੁੰਮਦਾ ਹੋਇਆ Sonu Sito Wala ਤੁਹਾਨੂੰ ਦਿਖਾਈ ਦੇ ਰਿਹਾ। ਪਰ ਅਖੀਰ ਵਿੱਚ ਇੱਕ ਗੱਲ ਦੱਸਣਯੋਗ ਇਹ ਆ ਕਿ Sonu Sito Wala ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਮੇਰਾ ਲੋਕੀ ਮਜ਼ਾਕ ਉਡਾਉਂਦੇ ਆ, ਪਰ ਮੇਰੇ ਕੋਲ ਰੋਟੀ ਵੀ ਕਈ ਵਾਰੀ ਨਹੀਂ ਜੁੜਦੀ ਰਾਤ ਦੀ ਖਾਣ ਵਾਲੀ, ਤੇ ਮੈਂ ਆਹੀ ਕੰਮ ਕਰਕੇ ਵੀਡੀਓ ਮਾੜੀਆਂ ਮੋਟੀਆਂ ਪਾ ਕੇ ਆਪਣੀ ਰੋਟੀ ਕਮਾਉਂਦਾ ਵਾਂ। ਮੇਰੇ ਪਿੰਡ ਵਾਲਿਆਂ ਨੇ ਮੇਰੀ ਬਾਂਹ ਵੀ ਤੋੜ ਦਿੱਤੀ ਸੀ ਤੇ ਮੇਰਾ ਆਹੀ ਜਰੀਆ ਹੈ ਰੋਟੀ ਕਮਾਉਣ ਦਾ, ਤੇ ਮੇਰਾ ਮਜ਼ਾਕ ਨਾ ਉਡਾਇਆ ਕਰੋ। ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਇਸ ਦਾ ਮਜ਼ਾਕ ਉਡਾਉਂਦੇ ਆ ਉਹ ਮਜ਼ਾਕ ਨਾ ਉਡਾਇਆ ਕਰੋ। ਤੇ ਐਵੇਂ ਦੀਆਂ ਹੋਰ ਨਾ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਤੁਸੀਂ ਮਜ਼ਾਕ ਦੀ ਗੱਲ ਕੀਤੀ ਤੇ ਗਰੀਬੀ ਦੀ ਗੱਲ ਕੀਤੀ, ਕਦੇ ਇਦਾਂ ਦਾ ਟਾਈਮ ਵੇਖਿਆ ਜਦੋਂ ਰੋਟੀ ਵੀ ਨਸੀਬ ਨਹੀਂ ਹੋਈ ਹੈ ਰਾਤ ਨੂੰ?
ਨਸੀਬ ਤੇ ਹੁਣ ਵੀ ਨਹੀਂ ਆ ਮੈਡਮ ਜੀ, ਹੁਣ ਵੀ ਨਹੀਂ ਆ ਨਸੀਬ ਤੇ। ਮਾਤਾ ਦੇ ਸੱਟ ਲੱਗੀ, ਆਪ ਆਪਦੇ ਸਿਰ ਤੇ ਕਮਾਉਂਦੇ ਤੇ ਆਪਦੇ ਤੇ ਖਾਂਦੇ ਆ। ਨੇ ਭੈਣ ਭਰਾ ਵੀ ਸਾਥ ਛੱਡ ਗਏ, ਕਿ ਨੇ ਬਾਂਹ ਨਹੀਂ ਫੜੀ, ਨਹੀਂ ਸਾਥ ਤੇ ਆਪਦਾ ਫੜਿਆ ਮੈਂ।